ਘਰ ਦੇ ਵਿਹੜੇ ਵਿੱਚ ਠੰਡੀਆਂ ਛਾਵਾਂ ਦੇਣ ਵਾਲੇ ਅਸੀਂ ਦਰੱਖਤ ਪੱਟ ਕੇ ਤੇ ਬਿਜਲੀ ਦਾ ਖੌਅ ਏਸੀ ਲੈ ਆਂਦੇ ਤੇ ਬਿਮਾਰੀ ਦਾ ਘਰ। ਦਰੱਖਤ ਪੱਟਣ ਦਾ ਸਭ ਤੋਂ ਵੱਡਾ ਕਾਰਨ ਇਹੀ ਦੱਸਿਆ ਗਿਆ ਕਿ ਵਿਹੜੇ ਵਿੱਚ ਸਫਾਈ ਨਹੀਂ ਹੁੰਦੀ ਪੱਤਿਆਂ ਦੇ ਡਿੱਗਣ ਕਾਰਨ। ਪਰ ਕਦੇ ਸੋਚਿਆ ਵਾ ਕਿ ਅਸੀਂ ਆਪਦੇ ਸਰੀਰ ਨੂੰ ਕਿੰਨੀਆਂ ਬਿਮਾਰੀਆਂ ਦੇ ਦਿੱਤੀਆਂ ਏਸੀ ਨੂੰ ਲਿਆ ਕੇ? ਨਾਲੇ ਸਾਡੇ ਘਰ ਦੀ ਬਿਜਲੀ ਦੀ ਖਪਤ ਹੁੰਦੀ ਆ, ਸਾਡਾ ਖਰਚਾ ਵੱਧਦਾ ਵਾ ਅਤੇ ਨਾਲੇ ਏਸੀ ਦੇ ਨਾਲ ਸਾਨੂੰ ਭਿਆਨਕ ਬਿਮਾਰੀਆਂ ਲੱਗਦੀਆਂ ਵਾ। ਅਸੀਂ ਲੋਕਾਂ ਨੇ ਵਿਹੜਿਆਂ ਦੇ ਵਿੱਚੋਂ ਜਿਉਂ-ਜਿਉਂ ਦਰੱਖਤ ਗਾਇਬ ਕੀਤੇ, ਤਿਉਂ-ਤਿਉਂ ਅਸੀਂ ਟੈਕਨੋਲੋਜੀ ਦੀ ਪਕੜ ਅਤੇ ਬਿਮਾਰੀਆਂ ਦੀ ਪਕੜ ਵਿੱਚ ਆਉਂਦੇ ਗਏ। ਜੇ ਸਾਡੇ ਘਰ ਦੇ ਵਿੱਚ ਇੱਕ ਵੀ ਦਰੱਖਤ ਹੋਵੇ ਨਾ, ਉਹਦੀ ਠੰਡੀ ਛਾਂ ਹੇਠਾਂ ਕਦੇ ਤਾਂ ਦਿਲ ਕਰ ਹੀ ਆਉਂਦਾ ਬਹਿਣ ਨੂੰ। ਜੇ ਤੁਸੀਂ ਉਹਨੂੰ ਪਾਲੋਗੇ, ਉਹਨੂੰ ਵੱਡਾ ਕਰੋਗੇ, ਜੇ ਫਲ ਵਾਲਾ ਦਰੱਖਤ ਹੋਊਗਾ, ਤੁਹਾਨੂੰ ਫਲ ਵੀ ਦੇ ਕੇ ਜਾਊਗਾ, ਆਕਸੀਜਨ ਵੀ ਦੇਊਗਾ ਅਤੇ ਬਦਲੇ 'ਚ ਉਹਨੇ ਸਿਰਫ ਆਪਦੀ ਦੇਖਭਾਲ ਹੀ ਮੰਗਣੀ ਆ, ਹੋਰ ਕੁਛ ਨਹੀਂ। ਸਫਾਈ ਤਾਂ ਆਪਾਂ ਉੱਦਾਂ ਵੀ ਸਾਰੇ ਘਰ ਵਿੱਚ ਕਰਦੇ ਹੀ ਹਾਂ, ਉੱਦਾਂ ਕਿਹੜਾ ਛੱਡ ਦਿੰਦੇ ਹਾਂ। ਪਰ ਸ਼ਹਿਰਾਂ ਵਿੱਚ ਤਾਂ ਚਲੋ ਮੰਨਿਆ ਨਹੀਂ, ਪਿੰਡਾਂ ਵਾਲਿਆਂ ਨੇ ਵੀ ਹੁਣ ਤਾਂ ਇਹ ਰਿਵਾਜ਼ ਚੱਕ ਲਿਆ ਕਿ ਘਰ ਘਰਾਂ ਦੇ ਵਿਹੜਿਆਂ ਵਿੱਚ ਦਰੱਖਤ ਹੀ ਗਾਇਬ ਕਰ ਦਿੱਤੇ। ਅਸੀਂ ਕੁਛ ਜ਼ਿਆਦਾ ਹੀ ਮਾਡਰਨ ਨਹੀਂ ਹੁੰਦੇ ਜਾਂਦੇ।